ਇਸ ਸਕੂਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਆਪਣੇ ਬੱਚੇ ਇੱਥੇ ਐਡਮਿਸ਼ਨ ਬੱਚਿਆਂ ਦੀ ਕਰਵਾਓ।
ਜੀ ਜੀ।
ਤੁਸੀਂ ਫਾਲਤੂ ਖਰਚਿਆਂ ਤੋਂ ਵੀ ਬਚ ਸਕਦੇ ਆ।
ਅਗਰ ਫੀਸ ਦੀ ਗੱਲ ਕਰੀਏ, ਕੋਈ ਮੰਥਲੀ ਕੋਈ ਹੋਰ ਖਰਚਾ ਤੁਹਾਡੇ ਤੋਂ ਲਿਆ ਜਾਂਦਾ?
ਨਹੀਂ ਨਹੀਂ ਜੀ, ਕੋਈ ਨਹੀਂ ਲਿਆ ਜਾਂਦਾ, ਬਿਲਕੁਲ ਫਰੀ ਹੈ।
ਬਿਲਕੁਲ ਫ੍ਰੀ ਹੈ।
ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੇ ਜੀ, ਇੱਥੇ ਆਪਣੇ ਬੱਚੇ ਨੂੰ ਲਾਓ ਸਕੂਲ, ਵਧੀਆ ਪੜ੍ਹਾਈ ਹੈ ਜੀ, ਕੋਈ ਖਰਚਾ ਨਹੀਂ ਗਾ।
ਪੜ੍ਹਾਈ ਵਧੀਆ, ਵੱਧ ਤੋਂ ਵੱਧ ਬੱਚੇ ਇੱਥੇ ਲਾਓ।
ਬਈ ਪੂਰਾ ਸਟਾਫ ਵੀ ਵਧੀਆ ਇਹਨਾਂ ਦਾ, ਸਾਰਾ ਕੁਛ ਵਧੀਆ ਜੀ, ਗੱਲਬਾਤ ਵੀ ਵਧੀਆ ਸੁਣਦੇ ਆ ਜੀ।
ਠੀਕ ਹੈ ਜੀ, ਠੀਕ ਹੈ। Sarkar-e-Khalsa ਇੰਟਰਨੈਸ਼ਨਲ ਸੰਸਥਾ ਵੱਲੋਂ ਗਿਆਨੀ ਗੁਰਬਚਨ ਸਿੰਘ ਸੀਨੀਅਰ ਸੈਕੰਡਰੀ ਸਕੂਲ, ਪਿੰਡ ਭਲੂਰ, ਜ਼ਿਲ੍ਹਾ ਮੋਗਾ। ਸੋ ਇੱਥੇ ਬਿਲਕੁਲ ਫ੍ਰੀ ਵਿੱਦਿਆ ਦਿੱਤੀ ਜਾ ਰਹੀ ਹੈ ਸਰਕਾਰੇ ਖਾਲਸਾ ਇੰਟਰਨੈਸ਼ਨਲ ਸੰਸਥਾ ਵੱਲੋਂ। ਸੋ ਅੱਜ ਤੁਹਾਨੂੰ ਸਾਰਾ ਸਕੂਲ ਵਿਜ਼ਿਟ ਕਰਾਵਾਂਗੇ। ਕਾਫੀ ਬੱਚੇ ਇੱਥੋਂ ਵਿੱਦਿਆ ਪ੍ਰਾਪਤ ਕਰ ਰਹੇ ਨੇ, ਹੋਣਹਾਰ ਬੱਚੇ। ਸੋ ਲੋੜਵੰਦ ਪਰਿਵਾਰਾਂ ਦੇ ਬੱਚੇ ਇਸ ਸਕੂਲ ਵਿੱਚ ਫ੍ਰੀ ਐਜੂਕੇਸ਼ਨ ਲੈ ਰਹੇ ਨੇ। ਸੋ ਇਹ ਸੰਸਥਾ ਦਾ ਬਹੁਤ ਵਧੀਆ ਉਪਰਾਲਾ। ਸੋ ਵੱਧ ਤੋਂ ਵੱਧ ਬੱਚੇ ਤੁਸੀਂ ਇਸ ਸਕੂਲ ਦੇ ਵਿੱਚ ਐਡਮਿਸ਼ਨ ਕਰਾਓ। ਨਾ ਤਾਂ ਇੱਥੇ ਕੋਈ ਸਾਲਾਨਾ ਫੀਸ ਲਈ ਜਾਂਦੀ ਹੈ, ਨਾ ਹੀ ਕੋਈ ਮਹੀਨਾਵਾਰ ਫੀਸ ਲਈ ਜਾਂਦੀ ਹੈ। ਇਹ ਸੰਸਥਾ ਸਰਕਾਰੇ ਖਾਲਸਾ ਇੰਟਰਨੈਸ਼ਨਲ ਜੋ ਕਿ ਬੱਚਿਆਂ ਨੂੰ ਫ੍ਰੀ ਵਿੱਦਿਆ ਦੇ ਰਹੀ ਹੈ। ਜੀ ਹਾਂ, ਲੋੜਵੰਦ ਬੱਚੇ, ਹੋਣਹਾਰ ਬੱਚੇ ਜਿਹੜੇ ਕਿ ਵਧੀਆ ਪੜ੍ਹ ਰਹੇ ਨੇ, ਵਧੀਆ ਤਰੀਕੇ ਨਾਲ ਸਟੱਡੀ ਕਰ ਰਹੇ ਨੇ, ਉਹਨਾਂ ਵਾਸਤੇ ਇਹ ਸੰਸਥਾ ਬਿਲਕੁਲ ਵਿੱਦਿਆ ਦੇ ਫ੍ਰੀ ਲੰਗਰ ਲਗਾ ਰਹੀ ਹੈ। ਸੋ ਇਹ ਲੰਗਰ ਪਿੰਡ ਭਲੂਰ ਦੇ ਵਿੱਚ ਪਿਛਲੇ ਸਾਲਾਂ ਤੋਂ ਚੱਲਦਾ ਆ ਰਿਹਾ। ਸੋ ਇਹ ਸੰਸਥਾ ਦੇ ਨਾਲ ਵੱਧ ਤੋਂ ਵੱਧ ਐਨ ਆਰ ਆਈ ਵੀਰ ਜੁੜਨ। ਸੋ ਇਹ ਸੰਸਥਾ ਦੀ ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ ਅਤੇ ਤਾਂ ਜੋ ਕਿ ਇੱਦਾਂ ਦੇ ਲੰਗਰ ਹਰ ਪਿੰਡ ਪਿੰਡ ਹੋਣੇ ਚਾਹੀਦੇ ਨੇ। ਜੀ ਹਾਂ, ਜਿਸ ਦਾ ਕਹਿੰਦੇ ਬੱਚਾ ਪੜ੍ਹ ਗਿਆ ਨਾ, ਉਹ ਭਾਵੇਂ ਗਰੀਬ ਘਰੇ ਹੀ ਹੋਵੇ, ਜਦੋਂ ਇੱਕ ਵਾਰੀ ਉਹ ਬੱਚਾ ਜੰਮ ਗਿਆ, ਜੋ ਉਸਦੇ ਮਾਂ ਪਿਓ ਕੋਲ ਹੁੰਦਾ ਸਿਰਫ ਉਹਦੇ ਕੋਲੇ ਉਹੀ ਰਹਿਣਾ। ਇੱਕ ਵਿੱਦਿਆ ਇਹੋ ਜਿਹਾ ਰਸਤਾ ਹੈ ਜਿਹੜਾ ਕਿ ਬੱਚਾ ਵਿੱਦਿਆ ਪ੍ਰਾਪਤ ਕਰਕੇ ਵੱਡਾ ਹੋ ਕੇ ਆਫੀਸਰ ਬਣ ਸਕਦਾ ਅਤੇ ਆਪਣੇ ਘਰ ਦੀ ਗਰੀਬੀ ਦੂਰ ਕਰ ਸਕਦਾ। ਜੀ ਹਾਂ, ਇੱਦਾਂ ਦੇ ਲੰਗਰ ਹਰ ਪਿੰਡ ਪਿੰਡ ਪੰਜਾਬ 'ਚ ਹੋਣੇ ਚਾਹੀਦੇ ਨੇ, ਜੋ ਇਹ ਸਰਕਾਰੇ ਖਾਲਸਾ ਇੰਟਰਨੈਸ਼ਨਲ ਸੰਸਥਾ ਪਿੰਡ ਭਲੂਰ ਨੂੰ ਫ੍ਰੀ ਵਿੱਦਿਆ ਦੇ ਰਹੀ ਹੈ। ਸੋ ਇਸ ਸੰਸਥਾ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਬਹੁਤ ਸਾਰੇ ਬੱਚੇ ਇੱਥੇ ਫ੍ਰੀ ਵਿੱਦਿਆ ਲੈ ਰਹੇ ਨੇ। ਸੋ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਸਟੱਡੀ ਕਰਵਾਈ ਜਾਂਦੀ ਹੈ। ਹੋਣਹਾਰ ਟੀਚਰ ਸਾਹਿਬਾਨ ਨੇ ਜੋ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਸਟੱਡੀ ਕਰਵਾ ਰਹੇ ਨੇ। ਸੋ ਅੱਜ ਤੁਹਾਨੂੰ ਸਾਰਾ ਸਕੂਲ ਵਿਜ਼ਿਟ ਕਰਾਵਾਂਗੇ। ਅੱਜ ਬੱਚਿਆਂ ਦੀ ਸਕੂਲ ਦੇ ਵਿੱਚ ਪੀ ਟੀ ਐਮ ਹੈ, ਟੀਚਰ ਪੇਰੈਂਟਸ ਮੀਟਿੰਗ ਹੋ ਰਹੀ ਹੈ। ਸੋ ਅੱਜ ਇੱਥੇ ਮਾਪੇ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਆਉਣਗੇ। ਸੋ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ, ਸਕੂਲ ਬਾਰੇ ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਜੋ। ਇਹ ਸੰਸਥਾ ਬਹੁਤ ਵਧੀਆ ਤਰੀਕੇ ਦੇ ਨਾਲ ਫ੍ਰੀ ਐਜੂਕੇਸ਼ਨ ਦੇ ਰਹੀ ਹੈ। ਪਿੰਡ ਭਲੂਰ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਨਾਲ ਦੋ ਜ਼ਿਲ੍ਹੇ ਹੋਰ ਵੀ ਲੱਗਦੇ ਨੇ, ਫਰੀਦਕੋਟ ਜ਼ਿਲ੍ਹਾ ਲੱਗਦਾ, ਫਿਰੋਜ਼ਪੁਰ ਜ਼ਿਲ੍ਹਾ ਲੱਗਦਾ। ਇਹਨਾਂ ਦੋਵਾਂ ਜ਼ਿਲ੍ਹਿਆਂ ਦੇ ਬੱਚੇ ਵੀ ਇੱਥੇ ਸਟੱਡੀ ਕਰਦੇ ਨੇ। ਸੋ ਨੇੜੇ ਦੇ ਪਿੰਡਾਂ ਦੇ ਸਾਰੇ ਆਲੇ ਦੁਆਲੇ ਦੇ ਤਿੰਨਾਂ ਜ਼ਿਲ੍ਹਿਆਂ ਦੇ ਬੱਚੇ ਇੱਥੇ ਆ ਕੇ ਸਟੱਡੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਨੇ। ਗੁਰਸਿੱਖੀ ਦੇ ਨਾਲ ਜੋੜਿਆ ਜਾ ਰਿਹਾ, ਪੰਜਾਬੀ ਭਾਸ਼ਾ ਨਾਲ ਵੀ ਜੋੜਿਆ ਜਾ ਰਿਹਾ। ਸੋ ਵਧੀਆ ਤਰੀਕੇ ਦੇ ਨਾਲ ਸਟੱਡੀ ਕਰਵਾਈ ਜਾ ਰਹੀ ਹੈ। ਬਹੁਤ ਵਧੀਆ ਇੱਥੋਂ ਦਾ ਸਟਾਫ ਹੈ, ਬਹੁਤ ਵਧੀਆ ਪ੍ਰਿੰਸੀਪਲ ਮੈਮ ਨੇ। ਸੋ ਵਧੀਆ ਤਰੀਕੇ ਦੇ ਨਾਲ ਇੱਥੇ ਫ੍ਰੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਸੋ ਜਿੱਥੇ ਕਿ ਹੋਣਹਾਰ ਬੱਚੇ, ਲੋੜਵੰਦ ਬੱਚੇ ਫ੍ਰੀ ਵਿੱਦਿਆ ਲੈ ਰਹੇ ਨੇ। ਸੋ ਬਹੁਤ ਵਧੀਆ ਉਪਰਾਲਾ। ਸੋ ਸਰਕਾਰੇ ਖਾਲਸਾ ਇੰਟਰਨੈਸ਼ਨਲ ਸੰਸਥਾ ਦਾ ਅਸੀਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਸੋਹਣਾ ਸਕੂਲ ਬਣਿਆ ਹੋਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕਾਫੀ ਸ਼ਾਨਦਾਰ ਬਿਲਡਿੰਗ ਬਣੀ ਹੋਈ ਹੈ। ਵਧੀਆ ਕਲਾਸਰੂਮ ਬਣੇ ਨੇ, ਪੀਣ ਲਈ ਵਧੀਆ ਪਾਣੀ ਹੈ, ਹਰ ਇੱਕ ਸੁਵਿਧਾ ਇੱਥੇ, ਬਿਜਲੀ ਪਾਣੀ ਦੀ ਪੂਰੀ ਸੁਵਿਧਾ। ਤੋਂ ਬਹੁਤ ਹੀ ਵਧੀਆ ਇੱਥੇ ਪੂਰਾ ਵਧੀਆ ਸਟਾਫ ਹੈ ਜੋ ਕਿ ਬੱਚਿਆਂ ਨੂੰ ਸਟੱਡੀ ਵਧੀਆ ਤਰੀਕੇ ਦੇ ਨਾਲ ਕਰਵਾ ਰਹੇ ਨੇ। ਗੇਮਸ ਦੇ ਨਾਲ ਜੋੜਿਆ ਜਾ ਰਿਹਾ, ਹਰ ਇੱਕ ਫੈਸਿਲਿਟੀ ਇਹ ਸਕੂਲ ਦੇ ਵਿੱਚ ਦਿੱਤੀ ਜਾ ਰਹੀ ਹੈ। ਅਸੀਂ ਸਭ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਹ ਸੰਸਥਾ ਨਾਲ ਵੱਧ ਤੋਂ ਵੱਧ ਜੁੜੋ, ਸਪੋਰਟ ਕਰੋ। ਸੋ ਆਪਣੇ ਹੋਣਹਾਰ ਪਿੰਡਾਂ ਦੇ ਬੱਚੇ, ਲੋੜਵੰਦ ਪਰਿਵਾਰਾਂ ਦੇ ਬੱਚੇ ਇਹ ਸਕੂਲ ਦੇ ਵਿੱਚ ਵੱਧ ਤੋਂ ਵੱਧ ਐਡਮਿਸ਼ਨ ਕਰਾਓ, ਤਾਂ ਜੋ ਕਿ ਉਹ ਚੰਗੀ ਵਿੱਦਿਆ ਲੈ ਸਕਣ ਅਤੇ ਅੱਗੇ ਆਪਣੇ ਪਰਿਵਾਰ ਨੂੰ ਚਲਾ ਸਕਣ। ਸੋ ਆਪਣੇ ਘਰ ਦੀਆਂ ਗਰੀਬੀਆਂ ਨੂੰ ਦੂਰ ਕਰ ਸਕਣ, ਕਿਉਂਕਿ ਇੱਕ ਵਿੱਦਿਆ ਹੀ ਆਪਾਂ ਨੂੰ ਅੱਗੇ ਲਿਜਾ ਕੇ ਤਰੱਕੀ ਕਰਵਾ ਸਕਦੀ ਹੈ। ਹੁਣ ਤੁਹਾਨੂੰ ਆਪਾਂ ਜਿੰਨੇ ਵੀ ਬੱਚਿਆਂ ਦੇ ਮਾਪੇ ਆਏ ਨੇ, ਸੋ ਉਹਨਾਂ ਨਾਲ ਸਾਰੀ ਗੱਲਬਾਤ ਕਰਵਾਉਂਦੇ ਹਾਂ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਆਜੋ ਫਿਰ ਕਰਦੇ ਹਾਂ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਰਣਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਗਿੱਲ ਪਿੰਡ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਕਿੰਨੇ ਬੱਚੇ ਇੱਥੇ ਪੜ੍ਹਦੇ ਤੁਹਾਡੇ?
ਦੋ ਬੱਚੇ ਪੜ੍ਹਦੇ ਮੇਰੇ।
ਕਿਹੜੀ ਕਿਹੜੀ ਕਲਾਸ 'ਚ
ਇੱਕ ਫਸਟ ਕਲਾਸ 'ਚ ਹੈ ਜੀ, ਇੱਕ ਪ੍ਰੈਪ ਵਨ 'ਚ ਹੈ ਜੀ।
ਅਤੇ ਕਿੱਦਾਂ ਚੱਲਦੀ ਹੈ ਸਟੱਡੀ?
ਬਹੁਤ ਵਧੀਆ ਜੀ।
ਠੀਕ ਹੈ। ਇੱਥੋਂ ਦੇ ਟੀਚਰ ਕਿੱਦਾਂ ਸਟੱਡੀ ਕਰਵਾ?
ਟੀਚਰ ਵੀ ਵਧੀਆ ਜੀ।
ਠੀਕ ਹੈ। ਅਤੇ ਕੋਈ ਇੱਥੇ ਤੁਹਾਡੇ ਤੋਂ ਖਰਚਾ, ਕੋਈ ਮਹੀਨਾਵਾਰ ਫੀਸ, ਕੋਈ ਐਡਮਿਸ਼ਨ?
ਕੋਈ ਕੋਈ ਫਾਲਤੂ ਖਰਚਾ ਨਹੀਂ ਲਿਆ ਜਾਂਦਾ ਸਾਤੋਂ, ਕੋਈ ਫੀਸ ਨਹੀਂ ਗੀ।
ਠੀਕ ਹੈ ਜੀ। ਜੀ ਜੀ
ਪੜ੍ਹਾਈ ਵੀ ਬਹੁਤ ਵਧੀਆ ਜੀ, ਸਟਾਫ ਵੀ ਬਹੁਤ ਵਧੀਆ ਹੈ।
ਜੀ।
ਹਾਂਜੀ, ਬਿਲਕੁਲ ਫ੍ਰੀ ਹੈ ਜੀ।
ਪੜ੍ਹਾਈ ਬਿਲਕੁਲ ਫ੍ਰੀ ਹੈ? ਠੀਕ ਹੈ ਜੀ। ਅਤੇ ਤੁਸੀਂ ਹੋਰ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਸਕੂਲ ਬਾਰੇ?
ਮੈਂ ਤਾਂ ਪੇਰੈਂਟਸ ਨੂੰ ਇਹੀ ਕਹਿਣਾ ਚਾਹੁੰਦਾ ਜੀ, ਜਿੱਦਾਂ ਆਪਾਂ ਫਾਲਤੂ ਖਰਚੇ ਕਰਦੇ ਹਾਂ, ਵਾਧੂ ਖਰਚੇ ਆ, ਕਿਉਂਕਿ ਮਾਪਿਆਂ ਦੇ ਸਿਰ 'ਤੇ ਫੀਸਾਂ ਦਾ ਬਹੁਤ ਵੱਡਾ ਬੋਝ ਹੁੰਦਾ ਜੀ।
ਜੀ। ਬੋਝ, ਜੀ ਜੀ
ਅਤੇ ਇਹੀ ਚਾਹੁੰਦਾ ਵੀ ਇਸ ਸਕੂਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਆਪਣੇ ਬੱਚੇ ਇੱਥੇ ਐਡਮਿਸ਼ਨ ਬੱਚਿਆਂ ਦੀ ਕਰਵਾਓ।
ਜੀ ਜੀ
ਤੁਸੀਂ ਫਾਲਤੂ ਖਰਚਿਆਂ ਤੋਂ ਵੀ ਬਚ ਸਕਦੇ ਆ, ਕਿਉਂਕਿ ਪੜ੍ਹਾਈ ਵੀ ਬਹੁਤ ਵਧੀਆ ਹੈ, ਬਿਲਕੁਲ ਫ੍ਰੀ ਪੜ੍ਹਾਈ ਹੈ ਇਹਨਾਂ ਦੀ, ਸਟਾਫ ਵੀ ਬਹੁਤ ਵਧੀਆ ਹੈ।
ਜੀ ਹੂੰ ਜੀ।
ਸਾਰੇ ਕੁੱਲ ਮਿਲਾ ਕੇ ਜੋ ਮੈਂ ਦੇਖਿਆ ਹੈ ਬਹੁਤ ਵਧੀਆ ਜੀ ਇੱਥੇ, ਕਿਉਂਕਿ ਮੇਰੇ ਬੱਚਿਆਂ ਦੀ ਗਰੋਥ ਵੀ ਵਧੀਆ ਹੋ ਰਹੀ ਹੈ।
ਠੀਕ ਹੈ ਜੀ। ਜੀ।
ਹਾਂਜੀ
ਅਤੇ ਜਿਹੜਾ ਇਹ ਸਰਕਾਰੀ ਖਾਲਸਾ ਇੰਟਰਨੈਸ਼ਨਲ ਟਰਸਟ ਆ, ਇਹ ਬਹੁਤ ਵਧੀਆ ਕੰਮ ਕਰ ਰਿਹਾ?
ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਹੈ ਜੀ, ਕਿਉਂਕਿ ਆਪਾਂ ਹੋਰ ਪਾਸੇ ਤਾਂ ਬਹੁਤ ਜ਼ਿਆਦਾ ਖਰਚਾ ਕਰ ਰਹੇ ਹਾਂ, ਪਰ ਬੱਚਿਆਂ ਦੀ ਸਟੱਡੀ ਵਾਸਤੇ ਕੋਈ ਕੋਈ ਇੱਦਾਂ ਦਾ ਸੋਚਦਾ ਜੀ।
ਜੀ। ਹੂੰ ਜੀ।
ਪਰ ਮੈਨੂੰ ਇਹ ਟਰਸਟ 'ਤੇ ਮਾਣ ਹੈ ਜੀ, ਸਰਕਾਰ ਖਾਲਸਾ ਟਰਸਟ ਜੋ ਵੀ ਇਹ ਟਰਸਟ ਬਣਿਆ ਹੈ, ਮੈਨੂੰ ਇਹ 'ਤੇ ਬਹੁਤ ਹੀ ਪ੍ਰਾਊਡ ਫੀਲ ਹੋ ਰਿਹਾ ਕਿ ਇਹਨਾਂ ਨੇ ਆਪਣੀ ਆਉਣ ਵਾਲੀ ਜਨਰੇਸ਼ਨ ਵਾਸਤੇ ਸੋਚਿਆ ਜੀ, ਕਿਉਂਕਿ ਇਸ ਜਨਰੇਸ਼ਨ ਨੇ ਵੱਡੇ ਹੋ ਕੇ ਆਪਣੇ ਯੂਥ ਨੇ
ਜੀ।
ਹੂੰ
ਬਣਨਾ ਜੀ, ਯੂਥ ਨੇ ਕੁਛ ਨਾ ਕੁਛ ਆਪਣੇ ਪੰਜਾਬ ਵਾਸਤੇ, ਦੇਸ਼ ਵਾਸਤੇ ਕਰਨਾ ਜੀ, ਕਿਉਂਕਿ ਬੱਚਿਆਂ ਦੀ ਸਟੱਡੀ ਵਾਸਤੇ ਜੇਕਰ ਆਪਾਂ ਕੁਛ ਨਾ ਕੁਛ ਕਰਾਂਗੇ ਤਾਂ ਫੇਰ ਹੀ ਹੈ ਜੀ, ਕਿਉਂਕਿ ਅੱਜ ਦੀ ਜਿਹੜੀ ਆਪਣੀ ਛੋਟੀ ਪਨੀਰੀ ਆ, ਜੇ ਆਪਾਂ ਇਹਨੂੰ ਵਧੀਆ ਢੰਗ ਨਾਲ ਤਿਆਰ ਕਰ ਲਾਂਗੇ ਤਾਂ ਹੀ ਅੱਗੇ ਜਾ ਕੇ ਆਪਣੀ ਗਰੋਥ ਹੋਊਗੀ।
ਜੀ ਜੀ
ਮੈਂ ਸਲੂਟ ਕਰਦਾ ਸਰਕਾਰ ਏ ਖਾਲਸਾ ਨੂੰ, ਪ੍ਰਾਊਡ ਵੀ ਫੀਲ ਕਰ ਰਿਹਾ ਕਿ ਮੇਰੇ ਬੱਚੇ ਇਹਨਾਂ ਦੇ ਕੋਲੇ ਆ ਗਏ ਆ, ਕਿਉਂਕਿ ਮੈਂ ਫੀਲ ਇਹ ਪ੍ਰਾਊਡ ਵੀ ਕਰ ਰਿਹਾ।
ਜੀ ਜੀ
ਮੈਂ ਬਹੁਤ ਬਹੁਤ ਇਹ ਸਰਕਾਰ ਏ ਖਾਲਸਾ ਟਰਸਟ ਨੂੰ ਇਸ ਗੱਲੋਂ ਵਧਾਈ ਵੀ ਦਿੰਦਾ ਏ ਕਿ ਤੁਸੀਂ ਬਹੁਤ ਵਧੀਆ ਪਹਿਲ ਦੇ ਆਧਾਰ 'ਤੇ ਇਹ ਕਦਮ ਚੁੱਕਿਆ ਜੀ।
ਹੂੰ ਜੀ
ਧੰਨਵਾਦ ਕਰਨਾ ਚਾਹੁੰਦੇ ਹਾਂ ਸਰਕਾਰ ਏ ਖਾਲਸਾ ਦਾ, ਇਸ ਸਕੂਲ ਦਾ, ਇਸ ਟਰਸਟ ਦਾ ਔਰ ਸਾਰੇ ਟੀਚਰ ਟੀਚਰ ਸਾਹਿਬਾਨਾਂ ਦਾ ਔਰ ਪ੍ਰਿੰਸੀਪਲ ਸਾਹਿਬ ਦਾ।
ਜੀ
ਸੋ ਮਾਪਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਬੱਚੇ ਇਸ ਸਕੂਲ ਦੇ ਵਿੱਚ ਤੁਸੀਂ ਐਡਮਿਸ਼ਨ ਕਰਵਾਓ, ਫਾਲਤੂ ਖਰਚਿਆਂ ਤੋਂ ਬਚੋ। ਬਹੁਤ ਵਧੀਆ ਪੜ੍ਹਾਈ ਹੈ ਜੀ ਇੱਥੇ।
ਜੀ, thank you.
ਹਾਂਜੀ, Okay ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਗਿੱਲ ਪਿੰਡ ਹੈ ਜੀ, ਡਿਸਟ੍ਰਿਕਟ ਫਿਰੋਜ਼ਪੁਰ ਹੈ ਜੀ।
ਠੀਕ ਹੈ ਜੀ। ਕਿੰਨੇ ਬੱਚੇ ਆਪਣੇ ਪੜ੍ਹਦੇ ਇੱਥੇ?
ਬੱਚੇ ਤਿੰਨ ਬੱਚੇ ਹੈ ਜੀ, ਤਿੰਨ ਬੇਟੀਆਂ ਆਪਣੀਆਂ।
ਠੀਕ ਹੈ ਜੀ। ਕਿਵੇਂ ਲੱਗਾ ਤੁਹਾਨੂੰ ਇਹ ਸਕੂਲ?
ਇਹ ਸਕੂਲ ਬਹੁਤ ਵਧੀਆ ਜੀ, ਕੋਈ ਫੀਸ ਨਹੀਂ ਗੀ ਅਤੇ ਵਧੀਆ ਹਾਂਜੀ, ਕੋਈ ਮਹੀਨਾਵਾਰ ਕੋਈ,
ਜੀ। ਠੀਕ ਹੈ। ਕੋਈ ਮਹੀਨਾਵਾਰ ਕੋਈ ਖਰਚਾ ਨਹੀਂ, ਕੋਈ ਐਡਮਿਸ਼ਨ ਨਹੀਂ?
ਕੋਈ ਦਾਖਲਾ ਫੀਸ ਨਹੀਂ ਹੈਗੀ।
ਹਾਂਜੀ, ਕੋਈ ਦਾਖਲ ਫੀਸ ਨਹੀਂ।
ਠੀਕ ਹੈ। ਅਤੇ ਇੱਥੋਂ ਦੇ ਟੀਚਰ ਕਿੱਦਾਂ?
ਟੀਚਰ ਬਹੁਤ ਵਧੀਆ ਜੀ, ਪ੍ਰਿੰਸੀਪਲ ਮੈਡਮ ਬਹੁਤ ਵਧੀਆ, ਸਾਰੇ ਬੱਚਿਆਂ ਨੂੰ ਵਧੀਆ ਗਾਈਡ ਕਰਦੇ ਆ, ਵਧੀਆ ਪੜ੍ਹਾਈ।
ਜੀ
ਆਪਾਂ ਕਹਿੰਦੇ ਵੀ ਪੇਰੈਂਟਸ ਕਹਿੰਦੇ ਵੱਧ ਤੋਂ ਵੱਧ ਬੱਚੇ ਇੱਥੇ ਲਾਓ ਜੀ।
ਜੀ
ਹਾਂਜੀ, ਵਧੀਆ ਪੜ੍ਹਾਈ ਕਰਾਉਂਦੇ ਇੱਥੇ।
ਠੀਕ ਹੈ ਜੀ।
ਹਾਂਜੀ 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 ਆਪਣੇ ਬੱਚੇ ਵਧੀਆ ਵਧੀਆ।
ਜਾਣੀ ਤੁਹਾਨੂੰ ਵਧੀਆ, ਤੁਹਾਡੇ ਬੱਚੇ ਵਧੀਆ ਸਟੱਡੀ ਕਰ ਰਹੇ?
ਇੰਗਲਿਸ਼ ਮੀਡੀਅਮ ਆ ਜੀ, ਵਧੀਆ ਪੜ੍ਹਾਈ ਹੋ ਰਹੀ ਆ।
ਹਾਂਜੀ ਹਾਂਜੀ ਹਾਂ ਹਾਂਜੀ,
ਹਾਂ, ਠੀਕ ਹੈ ਜੀ।
ਬੱਚੇ ਸਾਡੇ ਫਰੀ ਪੜ੍ਹ ਰਹੇ ਆ, ਸਾਨੂੰ ਕੋਈ ਖਰਚਾ ਨਹੀਂ ਹੈਗਾ।
ਬੱਚੇ ਫਰੀ ਪੜ੍ਹ, ਹਾਂਜੀ
ਠੀਕ ਹੈ ਜੀ, thank you.
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਜਗਸੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਘੋਰੇ ਵਾਲਾ ਕਲਾਂ ਜੀ।
ਠੀਕ ਹੈ। ਅਤੇ ਕਿੰਨੇ ਬੱਚੇ ਕਿਹੜੀ ਕਲਾਸ 'ਚ ਪੜ੍ਹਦੇ ਆਪਣੇ ਇੱਥੇ?
ਪਹਿ ਪਹਿਲੀ 'ਚ ਹੈ ਜੀ।
ਪਹਿਲੀ 'ਚ।
ਹਾਂਜੀ।
ਕਿੱਦਾਂ ਲੱਗਦਾ ਸਕੂਲ ਤੁਹਾਨੂੰ, ਕਿੱਦਾਂ ਦੀ ਪੜ੍ਹਾਈ ਆ?
ਬਹੁਤ ਵਧੀਆ ਜੀ, ਵਧੀਆ ਜੀ।
ਅਤੇ ਕੋਈ ਤੁਹਾਡੇ ਤੋਂ ਮਹੀਨਾਵਾਰ ਫੀਸ ਜਾਂ ਕੋਈ ਖਰਚਾ ਲਿਆ ਜਾਂਦਾ?
ਨਹੀਂ ਜੀ।
ਠੀਕ ਹੈ। ਤੁਸੀਂ ਹੋਰ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਨੇ ਬੱਚੇ ਇੱਥੇ ਪੜ੍ਹਾਉਣ ਜੀ, ਵਧੀਆ ਜੀ।
ਠੀਕ ਹੈ।
ਬਾਕੀ ਖਾਲਸਾ ਸੈਕੰਡਰੀ ਸਕੂਲ ਬਹੁਤ ਵਧੀਆ ਸਕੂਲ ਹੈ ਜੀ।
ਠੀਕ ਹੈ।
ਹਾਂਜੀ।
ਠੀਕ ਹੈ ਜੀ, ਧੰਨਵਾਦ।
ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਜੀ ਆਪਣਾ?
ਸਰਬਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਭਲੂਰ ਜੀ।
ਠੀਕ ਹੈ। ਕਿੰਨੇ ਬੱਚੇ ਪੜ੍ਹਦੇ ਇੱਥੇ?
ਸਾਡੇ ਤਿੰਨ ਬੱਚੇ ਪੜ੍ਹਦੇ ਆ ਜੀ ਇੱਥੇ।
ਠੀਕ ਹੈ। ਅਤੇ ਕਿਵੇਂ ਲੱਗੀ ਇੱਥੋਂ ਦੀ ਸਟੱਡੀ ਤੁਹਾਨੂੰ?
ਬਹੁਤ ਵਧੀਆ ਸਰ, ਪਿਛਲੇ ਸਾਲ ਤੋਂ ਸਾਡੇ ਬੱਚੇ ਇੱਥੇ ਪੜ੍ਹ ਰਹੇ ਆ, ਇੱਕ ਸਾਲ ਤੋਂ।
ਜੀ, ਠੀਕ ਹੈ ਜੀ।
ਪੂਰੀ ਵਧੀਆ ਸਟੱਡੀ ਆ, ਕੋਈ ਪ੍ਰੋਬਲਮ ਨਹੀਂ ਆਏਗੀ ਸਟੱਡੀ ਦੇ ਵਿੱਚ ਸਾਡੇ ਬੱਚਿਆਂ ਨੂੰ। ਪੂਰੀ ਵਧੀਆ ਪੜ੍ਹਾਈ ਹੋ ਰਹੀ ਆ।
ਜੀ। ਅਤੇ ਇੱਥੋਂ ਦਾ ਸਟਾਫ ਜੇਕਰ ਗੱਲ ਕਰੀਏ ਕਿੱਦਾਂ?
ਹਾਂਜੀ, ਪੂਰਾ ਵਧੀਆ, ਪੂਰਾ ਮਿਹਨਤੀ ਸਟਾਫ ਆ, ਪੂਰੀ ਮਿਹਨਤ ਨਾਲ ਬੱਚਿਆਂ ਨੂੰ ਕੰਮ ਕਰਾਉਂਦੇ ਆ, ਕੋਈ ਕੰਪਲੇਨ ਨਹੀਂ ਸਾਡੀ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਹੋਰ ਪੇਰੈਂਟਸ ਨੂੰ ਤੁਸੀਂ?
ਹਾਂਜੀ, ਇਹੀ ਕਹਾਂਗੇ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਕਰਾਓ, ਮਤਲਬ ਕੋਈ ਖਰਚਾ ਨਹੀਂ ਗਾ, ਕੋਈ ਫੀਸ ਨਹੀਂ ਗੀ, ਕੁਛ ਕੋਈ ਖਰਚ ਖਰਚਾ ਨਹੀਂ ਐਕਸਟਰਾ, ਕੋਈ ਫੀਸ ਨਹੀਂ ਲਈ ਜਾਂਦੀ ਬੱਚਿਆਂ ਤੋਂ।
ਜੀ।
ਅਤੇ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਮਤਲਬ ਕਿ ਸਕੂਲ 'ਚ ਐਡਮਿਸ਼ਨ ਕਰਵਾਓ ਉਹਨਾਂ ਦੀ।
ਜੀ।
ਹਾਂਜੀ, ਪੜ੍ਹਾਈ ਵੀ ਬਹੁਤ ਵਧੀਆ ਹੈ, ਕੋਈ ਖਰਚਾ ਨਹੀਂ ਹੈਗਾ, ਬਹੁਤ ਵਧੀਆ ਬੱਚਿਆਂ ਲਈ।
ਠੀਕ ਹੈ। Thank you.
Okay ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਆਪਣਾ?
ਭਲੂਰ ਜੀ।
ਕੀ ਨਾਮ ਹੈ ਤੁਹਾਡਾ?
ਰੇਖਾ।
ਤੇ ਕਿਹੜੀ ਕਲਾਸ 'ਚ ਬੱਚਾ ਪੜ੍ਹਦਾ?
ਫਸਟ 'ਚ।
ਠੀਕ ਹੈ, ਤੇ ਕਿਵੇਂ ਲੱਗਦੀ ਇੱਥੋਂ ਦੀ ਪੜ੍ਹਾਈ ਤੁਹਾਨੂੰ?
ਵਧੀਆ।
ਠੀਕ ਹੈ, ਤੇ ਕੋਈ ਤੁਹਾਡੇ ਤੋਂ ਕੋਈ ਖਰਚਾ ਮਹੀਨਾਵਾਰ, ਕੋਈ ਫੀਸ, ਐਡਮਿਸ਼ਨ?
ਹਾਂਜੀ। ਨਹੀਂ ਨਹੀਂ, ਕੁਛ ਨਹੀਂ ਲਿਆ ਮੈਮ।
ਤੇ
ਵਧੀਆ ਚੱਲ ਰਿਹਾ, ਵਧੀਆ ਪੜ੍ਹਾਈ ਕਰਾ ਰਹੇ ਨੇ, ਧਿਆਨ ਦੇ ਰਹੇ ਨੇ ਵਧੀਆ।
ਠੀਕ ਹੈ। ਠੀਕ ਹੈ, ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਸੁਖਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਢਿੱਲਵਾਂ ਕਲਾਂ ਜੀ।
ਠੀਕ ਹੈ, ਤੇ ਕਿਹੜੀ ਕਲਾਸ 'ਚ ਬੱਚਾ ਪੜ੍ਹਦਾ ਆਪਣਾ?
ਛੇਵੀਂ ਕਲਾਸ 'ਚ ਜੀ।
ਕੀ ਕਹਿਣਾ ਚਾਹੋਗੇ ਸਕੂਲ ਬਾਰੇ?
ਸਕੂਲ ਵਧੀਆ ਜੀ, ਕੋਈ ਫੀਸ ਨਹੀਂ ਲੈਂਦੇ ਜੀ ਇੱਥੇ ਜੀ।
ਠੀਕ ਆ।
ਹੁਣ ਤਾਂ ਜੀ ਇਹਨਾਂ ਨੇ ਵੈਨ ਫਰੀ, ਵੈਨ ਫੀਸ ਲੈਂਦੇ ਸੀ, ਉਹ ਵੀ ਫਰੀ ਕਰਤਾ ਜੀ ਅਤੇ ਕਿਤਾਬਾਂ ਵੀ ਅਤੇ ਵਰਦੀ ਵੁਰਦੀ ਸਾਰਾ ਕੁਛ ਫਰੀ ਹੈ ਜੀ।
ਠੀਕ ਆ। ਠੀਕ ਆ, ਕੋਈ ਤੁਹਾਨੂੰ ਵਾਧੂ ਕੋਈ ਖਰਚਾ ਨਹੀਂ ਲਿਆ ਜਾਂਦਾ?
ਹਾਂਜੀ। ਹਾਂਜੀ ਹਾਂਜੀ, ਨਹੀਂ ਹੋਰ ਨਹੀਂ ਕੋਈ ਵੀ ਲਿਆ ਜਾਂਦਾ।
ਤੇ ਵਧੀਆ ਪੜ੍ਹਾਈ ਕਰਵਾਉਂਦੇ ਆ?
ਹਾਂਜੀ ਹਾਂਜੀ, ਵਧੀਆ ਜੀ ਹੁਣ। ਹਾਂਜੀ, ਪਹਿਲਾਂ ਢਿੱਲਵਾਂ ਕਲਾਂ ਹੀ ਪੜ੍ਹਦੇ ਸੀ ਜੀ।
ਪਹਿਲਾਂ ਕਿੱਥੇ ਬੱਚਾ ਪੜ੍ਹਦਾ ਸੀ? ਓਕੇ, ਤੇ ਜੇਕਰ ਇੱਥੋਂ ਦੀ ਸਟਾਫ ਦੀ, ਟੀਚਰਾਂ ਦੀ ਗੱਲ ਕਰੀਏ?
ਹਾਂਜੀ। ਬਹੁਤ ਵਧੀਆ ਜੀ, ਸਟਾਫ ਵੀ ਹੈ ਬਹੁਤ ਵਧੀਆ, ਵਧੀਆ ਬੁਲਾਉਂਦੇ ਆ ਜੀ।
ਠੀਕ ਹੈ। ਠੀਕ ਹੈ ਜੀ।
ਪੇਰੈਂਟਸ ਮੀਟਿੰਗ 'ਤੇ ਬੁਲਾਉਂਦੇ ਆ ਜੀ, ਅਸੀਂ ਆਉਂਦੇ ਹਾਂ ਜੀ।
ਠੀਕ ਹੈ ਜੀ।
ਨਹੀਂ ਤਾਂ ਕਈ ਸਕੂਲਾਂ 'ਚ ਕੋਈ ਸਰਕਾਰੀ ਸਕੂਲਾਂ 'ਚ ਜਿਵੇਂ ਹੋ ਗਿਆ ਜੀ, ਪੇਰੈਂਟਸ ਮੀਟਿੰਗ 'ਤੇ ਕਈ ਵਾਰੀ ਕੋਈ ਨਹੀਂ ਬੁਲਾਉਂਦਾ ਬੁਲਾਉਂਦਾ, ਉਵੇਂ ਪੜ੍ਹੀ ਜਾਂਦੇ ਜਵਾਕ।
ਜੀ ਜੀ। ਠੀਕ ਹੈ, ਜਾਣੀ ਪੂਰੀ ਪੁੱਛਗਿੱਛ ਕਰਦੇ, ਵਧੀਆ ਤਰੀਕੇ ਨਾਲ ਸਟੱਡੀ ਕਰਵਾਈ ਜਾਂਦੀ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਫੋਨ 'ਤੇ WhatsApp 'ਤੇ ਕੰਮ ਭੇਜਦੇ ਸਾਰਾ ਜੀ।
ਠੀਕ ਹੈ ਜੀ। ਤੇ ਜੀ।
ਹਾਂਜੀ, WhatsApp 'ਤੇ ਨੰਬਰ ਦਿੱਤੇ ਵੇ ਜੀ। ਸਾਰਾ ਨਾ ਕੰਮ ਕੁੰਮ, ਕੋਈ ਵੀ ਚੈਪਟਰ ਦਾ ਕੋਈ ਕੰਮ ਆ ਜੀ, ਉਹ ਸਾਰਾ WhatsApp 'ਤੇ ਥਰੂ ਹੁੰਦਾ ਜੀ।
ਠੀਕ ਹੈ, ਤੇ ਤੁਸੀਂ ਹੋਰ ਲੋਕਾਂ ਨੂੰ ਵੀ ਕੀ ਪੇਰੈਂਟਸ ਨੂੰ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਵਧੀਆ ਸਕੂਲ ਆ ਜੀ ਆ ਅਤੇ ਵੀ ਹੋਰ ਵੀ ਜਵਾਕ ਵਧੀਆ ਇੱਥੇ ਪੜ੍ਹਨ ਆ ਕੇ ਜੀ।
ਜੀ। ਹੂੰ।
ਫਰੀ ਕੋਈ ਆਪਾਂ ਐਂ ਨਹੀਂ ਕਹਿੰਦੇ ਵੀ ਫਰੀ ਕਰਕੇ ਲਾਲਚ ਕਰਕੇ ਪੜ੍ਹਨ, ਵੀ ਪੜ੍ਹਾਈ ਵਧੀਆ ਜੀ ਇੱਥੇ।
ਜੀ ਜੀ ਜੀ। ਪੜ੍ਹਾਈ ਵਧੀਆ।
ਹਾਂਜੀ, ਪੜ੍ਹਾਈ ਦੇ ਕਰਕੇ ਵਧੀਆ ਪੜ੍ਹਾਉਂਦੇ ਜਵਾਕਾਂ ਨੂੰ ਜੀ।
ਵੀ ਜਾਣੀ ਜਿਹੜੀ ਇਹ ਸਰਕਾਰੀ ਖਾਲਸਾ ਟਰਸਟ ਆ, ਵਧੀਆ ਕੰਮ ਕਰ ਰਿਹਾ।
ਹਾਂਜੀ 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 ਹਾਂਜੀ, ਵਧੀਆ ਜੀ।
ਠੀਕ ਹੈ ਜੀ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਹਰਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਮੰਗੇ ਵਾਲਾ ਜੀ।
ਠੀਕ ਹੈ, ਕਿਹੜੀ ਕਲਾਸ 'ਚ ਬੱਚਾ ਪੜ੍ਹਦਾ?
ਨਰਸਰੀ 'ਚ ਹੈ ਜੀ।
ਠੀਕ ਹੈ, ਤੇ ਕਿਵੇਂ ਲੱਗਾ ਇਹ ਸਕੂਲ?
ਵਧੀਆ ਲੱਗਾ ਜੀ।
ਠੀਕ ਹੈ, ਤੇ ਕਿਵੇਂ ਚੱਲਦੀ ਪੜ੍ਹਾਈ?
ਵਧੀਆ ਚੱਲ ਰਹੀ ਹੈ ਜੀ।
ਠੀਕ ਹੈ, ਤੇ ਕੋਈ ਤੁਹਾਡੇ ਤੋਂ ਮਹੀਨਾਵਾਰ ਕੋਈ ਫੀਸ, ਕੋਈ ਖਰਚਾ ਤਾਂ ਨਹੀਂ ਲਿਆ ਜਾਂਦਾ?
ਨਹੀਂ, ਕੋਈ ਖਰਚਾ ਨਹੀਂ ਗਾ ਜੀ, ਬਿਲਕੁਲ ਫਰੀ ਹੈ ਜੀ।
ਬਿਲਕੁਲ ਫ੍ਰੀ ਹੈ? ਕੀ ਕਹਿਣਾ ਚਾਹੋਗੇ ਤੁਸੀਂ ਹੋਰ ਵੀ ਪੇਰੈਂਟਸ ਨੂੰ, ਲੋਕਾਂ ਨੂੰ?
ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੇ ਜੀ, ਇੱਥੇ ਆਪਣੇ ਬੱਚੇ ਨੂੰ ਲਾਓ ਸਕੂਲ, ਵਧੀਆ ਪੜ੍ਹਾਈ ਹੈ ਜੀ, ਕੋਈ ਖਰਚਾ ਨਹੀਂ ਗਾ, ਕੋਈ ਮਤਲਬ ਐਸਾ ਹੈ ਨਹੀਂ ਗਾ ਕੋਈ, ਵਧੀਆ ਪੜ੍ਹਾਈ ਹੈ ਜੀ।
ਠੀਕ ਹੈ, ਜਿਹੜਾ ਇਹ ਸਰਕਾਰੀ ਖਾਲਸਾ ਟਰਸਟ ਚੱਲ ਰਿਹਾ, ਵਧੀਆ ਕੰਮ ਕਰ ਰਿਹਾ?
ਵਧੀਆ ਵਧੀਆ ਜੀ, ਬਹੁਤ ਵਧੀਆ ਜੀ, ਸਾਨੂੰ ਬਹੁਤ ਵਧੀਆ ਲੱਗਾ।
ਠੀਕ ਹੈ।
ਹਾਂਜੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮਨਦੀਪ ਕੌਰ।
ਕਿਹੜਾ ਪਿੰਡ ਆ?
ਮੰਗੇ ਵਾਲਾ।
ਠੀਕ ਹੈ, ਤੇ ਕਿਹੜੀ ਕਲਾਸ 'ਚ ਬੱਚਾ ਪੜ੍ਹਦਾ ਆਪਣਾ?
ਇੱਕ ਤਾਂ ਹੈਗਾ ਫਸਟ 'ਚ।
ਓਕੇ, ਤੇ ਕਿਵੇਂ ਚੱਲਦੀ ਹੈ ਪੜ੍ਹਾਈ?
ਹਾਂਜੀ, ਵਧੀਆ ਚੱਲਦੀ। ਦੌਲਤਪੁਰੇ ਜਮਾਂ ਨਹੀਂ ਸੀ ਪੜ੍ਹ ਰਹੇ ਜੀ।
ਠੀਕ ਆ।
ਹੁਣ ਵਧੀਆ ਪੜ੍ਹਦੇ ਇੱਕ ਸਾਲ ਦਾ।
ਵਧੀਆ ਪੜ੍ਹਾਈ ਇੱਥੇ?
ਹਾਂਜੀ, ਵਧੀਆ।
ਵਧੀਆ ਟੀਚਰ ਨੇ?
ਹਾਂਜੀ, ਵਧੀਆ ਟੀਚਰ।
ਕੋਈ ਤੁਹਾਡੇ ਤੋਂ ਖਰਚਾ ਤਾਂ ਨਹੀਂ ਲਿਆ ਜਾਂਦਾ ਮਹੀਨੇ ਬਾਅਦ?
ਨਹੀਂ ਜੀ।
ਕੋਈ ਫੀਸ ਨਹੀਂ?
ਹਾਂਜੀ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਸੁਖਜੀਤ ਕੌਰ।
ਕਿਹੜਾ ਪਿੰਡ ਹੈ?
ਭਲੂਰ ਜੀ।
ਕਿਹੜੀ ਕਲਾਸ 'ਚ ਬੱਚੇ ਪੜ੍ਹਦੇ ਆਪਣੇ?
ਏਟਥ।
ਠੀਕ ਹੈ, ਤੇ ਕਿਵੇਂ ਚੱਲਦੀ ਹੈ ਪੜ੍ਹਾਈ ਇੱਥੇ?
ਹਾਂਜੀ, ਬਹੁਤ ਵਧੀਆ।
ਤੇ ਕੋਈ ਮਹੀਨਾਵਾਰ ਕੋਈ ਫੀਸ ਲਈ ਜਾਂਦੀ ਹੈ?
ਨਹੀਂ ਜੀ ਨਹੀਂ, ਕੋਈ ਫੀਸ ਨਹੀਂ।
ਠੀਕ ਹੈ, ਤੇ ਵਧੀਆ ਸਟੱਡੀ ਕਰਵਾਈ ਜਾਂਦੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਟੀਚਰ ਵਗੈਰਾ ਵਧੀਆ ਨੇ?
ਹਾਂਜੀ, ਬਹੁਤ ਵਧੀਆ ਟੀਚਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਲਵਪ੍ਰੀਤ ਕੌਰ।
ਕਿਹੜਾ ਪਿੰਡ ਹੈ?
ਭਲੂਰ ਜੀ।
ਕਿਹੜੀ ਕਲਾਸ 'ਚ ਬੱਚੇ ਪੜ੍ਹਦੇ ਇੱਥੇ?
ਇੱਕ ਪ੍ਰੈਪ ਟੂ 'ਚ ਹੈ ਜੀ, ਇੱਕ ਥਰਡ ਕਲਾਸ 'ਚ।
ਠੀਕ ਹੈ, ਤੇ ਕਿਵੇਂ ਲੱਗੀ ਇੱਥੋਂ ਦੀ ਪੜ੍ਹਾਈ?
ਹਾਂਜੀ, ਬਹੁਤ ਵਧੀਆ।
ਤੇ ਕੋਈ ਤੁਹਾਡੇ ਤੋਂ ਫੀਸ ਲਈ ਜਾਂਦੀ ਹੈ?
ਨਹੀਂ ਜੀ ਨਹੀਂ, ਕੋਈ ਫੀਸ ਨਹੀਂ।
ਅਤੇ ਸਟਾਫ ਵਗੈਰਾ, ਟੀਚਰ?
ਹਾਂਜੀ, ਬਹੁਤ ਵਧੀਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਰੋਡੇ ਪਿੰਡ ਜੀ।
ਅਤੇ ਕਿਹੜੀ ਕਲਾਸ 'ਚ ਬੱਚੇ ਪੜ੍ਹਦੇ ਇੱਥੇ?
ਛੇਵੀਂ ਕਲਾਸ 'ਚ ਜੀ।
ਅਤੇ ਕਿਵੇਂ ਲੱਗੀ ਇੱਥੋਂ ਦੀ ਸਟੱਡੀ ਤੁਹਾਨੂੰ?
ਠੀਕ ਹੈ ਜੀ, ਬਹੁਤ ਵਧੀਆ ਪੜ੍ਹਾਈ ਇੱਥੇ।
ਠੀਕ ਹੈ ਜੀ।
ਹਾਂਜੀ।
ਅਤੇ ਕੋਈ ਮਹੀਨਾਵਾਰ ਫੀਸ, ਕੋਈ ਐਡਮਿਸ਼ਨ ਲਈ ਜਾਂਦੀ ਹੈ?
ਨਹੀਂ ਸਰ, ਕੋਈ ਫੀਸ ਨਹੀਂ।
ਠੀਕ ਹੈ। ਅਤੇ ਇੱਥੋਂ ਦੇ ਸਟਾਫ, ਟੀਚਰ?
ਸਟਾਫ ਟੀਚਰ ਵਧੀਆ ਜੀ।
ਠੀਕ ਹੈ। ਅਤੇ ਕੀ ਕਹਿਣਾ ਚਾਹੋਗੇ ਹੋਰ ਤੁਸੀਂ ਲੋਕਾਂ ਨੂੰ?
ਅਸੀਂ ਤਾਂ ਇਹੀ ਕਹਿਣਾ ਚਾਹਵਾਂਗੇ ਵੀ ਪੜ੍ਹਾਈ ਵਧੀਆ, ਵੱਧ ਤੋਂ ਵੱਧ ਬੱਚੇ ਇੱਥੇ ਲਾਓ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ।
ਠੀਕ ਹੈ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਜਗਦੀਸ਼ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਰੋਡੇ ਜੀ।
ਠੀਕ ਹੈ। ਅਤੇ ਕਿਹੜੀ ਕਲਾਸ 'ਚ ਬੱਚਾ ਪੜ੍ਹਦੇ ਇੱਥੇ?
ਇੱਕ ਗੁੜੀਆ ਮੇਰੀ ਪੜ੍ਹਦੀ ਹੈ ਜੈਸਮੀਨ ਕੌਰ, ਐਲ ਕੇ ਜੀ 'ਚ, ਅਤੇ ਬੇਟਾ ਮੇਰਾ ਦਕਸ਼, ਉਹ ਪੜ੍ਹਦਾ ਜੀ ਸੈਕਿੰਡ 'ਚ।
ਠੀਕ ਹੈ ਜੀ। ਠੀਕ ਹੈ। ਅਤੇ ਕਿਵੇਂ ਚੱਲਦੀ ਪੜ੍ਹਾਈ ਇੱਥੇ?
ਸਰ ਵਧੀਆ ਚੱਲਦੀ।
ਠੀਕ ਹੈ। ਅਤੇ ਇੱਥੇ ਕੋਈ ਤੁਹਾਡੇ ਤੋਂ ਕੋਈ ਖਰਚਾ, ਮਹੀਨਾਵਾਰ ਫੀਸ ਲਈ ਜਾਂਦੀ ਹੈ?
ਨਹੀਂ ਕੋਈ ਸਰ, ਕੋਈ ਨਹੀਂ ਲਈ ਜਾਂਦੀ ਫੀਸ।
ਠੀਕ ਹੈ। ਅਤੇ ਵਧੀਆ ਸਟੱਡੀ ਪੜ੍ਹਦੇ ਨੇ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ। ਅਤੇ ਕੀ ਕਹਿਣਾ ਚਾਹੋਗੇ ਤੁਸੀਂ ਹੋਰ ਪੇਰੈਂਟਸ ਨੂੰ ਵੀ?
ਸਰ ਉਹ ਬਸ ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਦੇ ਬੱਚੇ ਸਕੂਲ 'ਚ ਲਾਓ ਵਧੀਆ ਅਤੇ ਵਧੀਆ ਪੜ੍ਹਾਈ ਚੱਲਦੀ ਜੀ, ਵੀ ਕੋਈ ਫੀਸ ਨਹੀਂ ਇਹ 'ਚ ਕੋਈ, ਵੀ ਬੱਚੇ ਗਰੀਬ ਬੱਚੇ ਸਾਰੇ ਪੜ੍ਹ ਸਕਦੇ ਇੱਥੇ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਸਰ।
ਠੀਕ ਹੈ ਜੀ, thank you.
Okay sir.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਜਸਵੀਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪੰਜਰੇ ਖੁਰਦ ਜੀ।
ਠੀਕ ਹੈ ਜੀ। ਕਿਹੜੀ ਕਲਾਸ 'ਚ ਬੱਚੇ ਪੜ੍ਹਦੇ ਆ?
ਫਸਟ ਜੀ। ਦੋ ਕੁੜੀਆਂ ਮੇਰੇ।
ਅਤੇ ਕਿਵੇਂ ਲੱਗਾ? ਠੀਕ ਹੈ।
ਬਹੁਤ ਵਧੀਆ ਲੱਗਿਆ ਸਕੂਲ ਜੀ।
ਠੀਕ ਆ।
ਹਾਂਜੀ। ਕੋਈ ਕੋਈ ਨਹੀਂ, ਕੋਈ ਨਹੀਂ।
ਅਤੇ ਤੁਹਾਡੇ ਤੋਂ ਕੋਈ ਮਹੀਨਾਵਾਰ ਕੋਈ ਫੀਸ ਲਈ ਜਾਂਦੀ? ਠੀਕ ਹੈ। ਅਤੇ ਕਿਵੇਂ ਲੱਗੀ ਇੱਥੋਂ ਦੀ ਪੜ੍ਹਾਈ ਅਤੇ ਸਟਾਫ?
ਹਾਂਜੀ, ਬਹੁਤ ਵਧੀਆ ਲੱਗੀ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆਪਣਾ?
ਜਸਕਰਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਕੋਟ ਸੁਖੀਆ ਜੀ।
ਠੀਕ ਹੈ। ਅਤੇ ਕਿਹੜੀ ਕਲਾਸ 'ਚ ਬੱਚਾ ਪੜ੍ਹਦਾ ਇੱਥੇ?
ਨਰਸਰੀ ਜੀ।
ਠੀਕ ਹੈ। ਅਤੇ ਕੀ ਕਹਿਣਾ ਚਾਹੋਗੇ ਸਕੂਲ ਬਾਰੇ?
ਬਾਈ ਸਕੂਲ ਬਹੁਤ ਵਧੀਆ।
ਜੀ।
ਹਾਂਜੀ।
ਅਤੇ ਇੱਥੇ ਫੀਸ ਕੋਈ ਮਹੀਨਾਵਾਰ ਕੋਈ ਤੁਹਾਨੂੰ ਐਡਮਿਸ਼ਨ ਲਈ ਜਾਂਦੀ ਹੋਵੇ?
ਨਾ ਜੀ।
ਠੀਕ ਹੈ, ਬਿਲਕੁਲ ਫ੍ਰੀ ਹੈ।
ਜਮਾਂ ਜੀ।
ਸਰਕਾਰੀ ਇੰਟਰਨੈਸ਼ਨਲ ਖਾਲਸਾ ਟਰਸਟ ਆ ਜਿਹੜਾ, ਉਹਦੇ ਬਾਰੇ ਕੀ ਕਹਿਣਾ ਚਾਹੋ? ਵਧੀਆ ਕੰਮ ਕਰ ਰਿਹਾ?
ਬਾਈ ਪੂਰਾ ਸਟਾਫ ਵੀ ਵਧੀਆ ਇਹਨਾਂ ਦਾ, ਸਾਰਾ ਕੁਛ ਵਧੀਆ ਜੀ, ਗੱਲਬਾਤ ਵੀ ਵਧੀਆ ਸੁਣਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਵਧੀਆ ਜਾਣੀ ਪੜ੍ਹਾਈ ਕਰਵਾਈ ਜਾਂਦੀ ਹੈ।
ਹਾਂਜੀ, ਵਧੀਆ ਪੜ੍ਹਾਈ ਕਰੀ ਜਾਂਦੇ ਆ।
ਅਤੇ ਹੋਰ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਕੋਈ ਲੋੜ?
ਵੀ ਵੱਧ ਤੋਂ ਵੱਧ ਇੱਥੇ ਵੀ ਲਾਓ ਬੱਚੇ ਆਪਦੇ।
ਜੀ।
ਬਲਜਿੰਦਰ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਭਲੂਰ ਆ ਜੀ।
ਕਿਹੜੀ ਕਲਾਸ 'ਚ ਇੱਥੇ ਬੱਚਾ ਪੜ੍ਹਦਾ?
ਪ੍ਰੈਪ ਟੂ ਜੀ।
ਪ੍ਰੈਪ ਟੂ 'ਚ। ਅਤੇ ਕਿੱਦਾਂ ਚੱਲਦੀ ਹੈ ਪੜ੍ਹਾਈ?
ਬਹੁਤ ਵਧੀਆ ਜੀ।
ਅਤੇ ਕੋਈ ਤੁਹਾਡੇ ਤੋਂ ਖਰਚਾ ਲਿਆ ਜਾਂਦਾ ਮਹੀਨਾਵਾਰ, ਕੋਈ ਦਾਖਲਾ ਫੀਸ?
ਨਹੀਂ ਜੀ, ਜਮਾਂ ਫਰੀ ਹੈ ਜੀ।
ਠੀਕ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਟਰਸਟ ਬਾਰੇ, ਸਰਕਾਰੀ ਖਾਲਸਾ ਇੰਟਰਨੈਸ਼ਨਲ ਬਾਰੇ?
ਸਾਰੇ ਟੀਚਰਸ ਦਾ ਵੀ ਮਤਲਬ ਕਿ ਬਹੁਤ ਵਧੀਆ ਉਹਨਾਂ ਦਾ ਜਿਹੜਾ ਸੁਭਾਅ ਹੈ, ਉਹ ਵੀ ਬਹੁਤ ਵਧੀਆ ਲੱਗਾ। ਪ੍ਰਿੰਸੀਪਲ ਮੈਮ ਵੀ ਬਹੁਤ ਵਧੀਆ ਡੀਲ ਕਰਦੇ ਆ ਅਤੇ ਵੀ ਸਾਰੀ ਪੜ੍ਹਾਈ ਵੀ ਫ ਫਰੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੁਸੀਂ ਹੋਰ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਆਪਣੇ ਬੱਚਿਆਂ ਬਾਰੇ?
ਬਸ ਇਹੀ ਕਹਿਣਾ ਚਾਹਾਂਗੇ ਕਿ ਵਧੀਆ ਸਕੂਲ ਹੈ ਅਤੇ ਆਪਣੇ ਬੱਚਿਆਂ ਨੂੰ ਵੀ ਇੱਥੇ ਤੁਸੀਂ ਐਡਮਿਸ਼ਨ ਦਿਵਾਓ।
ਜੀ। ਠੀਕ ਹੈ ਜੀ, Thank you.
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਸੰਦੀਪ ਕੌਰ।
ਕਿਹੜਾ ਪਿੰਡ ਹੈ ਜੀ?
ਭਲੂਰ।
ਕਿੰਨੇ ਬੱਚੇ ਇੱਥੇ ਪੜ੍ਹਦੇ ਆ ਜੀ?
ਵਾ ਇੱਕ ਹੀ ਪੜ੍ਹਦਾ ਸੀ।
ਠੀਕ ਹੈ ਜੀ। ਅਤੇ ਜੇਕਰ ਪੜ੍ਹਾਈ ਦੀ ਗੱਲ ਕਰੀਏ, ਕਿਵੇਂ ਚੱਲਦੀ ਇੱਥੇ ਪੜ੍ਹਾਈ?
ਬਹੁਤ ਵਧੀਆ।
ਠੀਕ ਹੈ ਜੀ। ਕੋਈ ਤੁਹਾਡੇ ਤੋਂ ਖਰਚਾ ਲਿਆ ਜਾਂਦਾ?
ਨਹੀਂ।
ਕੋਈ ਮਹੀਨਾਵਾਰ ਫੀਸ, ਕੋਈ ਐਡਮਿਸ਼ਨ?
ਨਹੀਂ। ਨਹੀਂ ਸਰ।
ਤੇ ਕਿੱਦਾਂ ਚੱਲਦੀ ਹੈ ਪੜ੍ਹਾਈ ਤੁਹਾਡੇ ਬੱਚੇ ਦੀ?
ਬਹੁਤ ਵਧੀਆ।
ਠੀਕ।
ਹਾਂਜੀ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਵੀ ਆਪਦੇ ਬੱਚੇ ਵੱਧ ਤੋਂ ਵੱਧ ਇੱਥੇ ਲਾਓ।
ਸਤਿ ਸ਼੍ਰੀ ਅਕਾਲ ਸਰ।
ਕਿਹੜਾ ਪਿੰਡ ਹੈ ਜੀ?
ਭਲੂਰ।
ਕੀ ਨਾਮ ਹੈ ਤੁਹਾਡਾ?
ਗੁਰਮੀਤ ਕੌਰ।
ਕਿੰਨੇ ਬੱਚੇ ਪੜ੍ਹਦੇ ਤੁਹਾਡੇ?
ਦੋ ਜੀ।
ਤੇ ਕਿਵੇਂ ਲੱਗੀ ਇੱਥੋਂ ਦੀ ਪੜ੍ਹਾਈ?
ਠੀਕ ਆ ਸਰ, ਵਧੀਆ ਲੱਗੀ।
ਤੇ ਕੋਈ ਤੁਹਾਡੇ ਤੋਂ ਫੀਸ, ਕੋਈ ਖਰਚਾ ਲਿਆ ਜਾਂਦਾ?
ਨਹੀਂ ਜੀ, ਕੋਈ ਨਹੀਂ। ਬਹੁਤ ਵਧੀਆ ਲੱਗਾ ਸਰ।
ਕੀ ਕਹਿਣਾ ਚਾਹੋਗੇ ਹੋਰ ਵੀ ਪੇਰੈਂਟਸ ਨੂੰ, ਬੱਚਿਆਂ ਨੂੰ?
ਇਹੀ ਕਹਿਣਾ ਚਾਹਾਂਗੇ ਸਰ ਵੀ ਇੱਥੇ ਬੱਚੇ ਲਾਉਣ ਤੇ ਅੱਗੇ ਪੜ੍ਹਾਉਣ।
ਠੀਕ ਹੈ ਜੀ।
ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਹੜਾ ਪਿੰਡ ਵੀਰ ਜੀ?
ਪਿੰਡ ਰੋਡੇ ਆ ਜੀ।
ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਹੈ ਜੀ।
ਠੀਕ ਹੈ ਜੀ। ਕਿੰਨੇ ਬੱਚੇ ਪੜ੍ਹਦੇ ਤੁਹਾਡੇ?
ਬੱਚਾ ਜੀ ਇੱਕੋ ਹੀ ਹੈ ਜੀ, ਅਭੀ ਅਭਿਜੋਤ ਸਿੰਘ ਹੈ ਜੀ ਨਾਮ।
ਠੀਕ ਹੈ ਜੀ।
ਸਿਕਸ ਕਲਾਸ 'ਚ ਪੜ੍ਹਦਾ ਜੀ।
ਓਕੇ ਜੀ। ਤੇ ਤੁਹਾਨੂੰ ਸਕੂਲ ਦੀ ਇੱਥੇ ਦੀ ਪੜ੍ਹਾਈ ਕਿੱਦਾਂ ਲੱਗੀ?
ਬਹੁਤ ਵਧੀਆ ਪੜ੍ਹਾਈ ਹੈ ਜੀ।
ਬਹੁਤ ਵਧੀਆ ਸਟਾਫ ਆ?
ਹਾਂ, ਸਟਾਫ ਵੀ ਬਹੁਤ ਵਧੀਆ ਜੀ ਸਾਰਾ।
ਠੀਕ ਹੈ। ਤੇ ਜੇਕਰ ਫੀਸ ਦੀ ਗੱਲ ਕਰੀਏ, ਕੋਈ ਮੰਥਲੀ ਕੋਈ ਹੋਰ ਖਰਚਾ ਤੁਹਾਡੇ ਤੋਂ ਲਿਆ ਜਾਂਦਾ?
ਨਹੀਂ ਜੀ, ਕੋਈ ਨਹੀਂ ਲਿਆ ਜਾਂਦਾ।
ਬਿਲਕੁਲ ਫ੍ਰੀ ਹੈ?
ਬਿਲਕੁਲ ਫ੍ਰੀ ਹੈ ਜੀ। ਹੁਣ ਵੀ ਸਾਰਿਆਂ ਨੂੰ ਇਹ ਅਸੀਂ ਵੀ ਅਪੀਲ ਕਰਦੇ ਹਾਂ ਆਪਦੇ ਥਰੂ ਵੀ ਤੁਸੀਂ ਬੱਚਿਆਂ ਨੂੰ ਚੰਗੇ ਭਵਿੱਖ ਲਈ ਇੱਥੇ ਪੜ੍ਹਨ ਲਾਓ, ਇੱਥੇ ਵਿਜ਼ਿਟ ਕਰੋ।
ਜੀ ਜੀ
ਬਹੁਤ ਵਧੀਆ ਸਟਾਫ ਆ, ਮਿਹਨਤੀ, ਗੱਲਬਾਤ ਪੂਰੀ ਵਧੀਆ ਸੁਣੀ ਜਾਂਦੀ ਆ।
ਠੀਕ ਹੈ।
ਸਾਰਾ ਕੁਛ ਬਹੁਤ ਵਧੀਆ ਸਕੂਲ ਦਾ।
ਤੇ ਜਿਵੇਂ ਕਿ ਸਿੱਖੀ ਦੇ ਨਾਲ ਵੀ ਜੋੜਿਆ ਜਾ ਰਿਹਾ?
ਸਿੱਖੀ ਨਾਲ ਵੀ ਜੋੜਿਆ ਜਾ ਰਿਹਾ ਜੀ, ਨਾਲ ਸਾਰੇ ਸਾਰੇ ਕਾ ਹਰ ਇੱਕ ਥਾਂ ਪ੍ਰੋਪਰ ਖਿਆਲ ਰੱਖਿਆ ਜਾਂਦਾ ਬੱਚੇ ਦਾ।
ਪੰਜਾਬੀ ਭਾਸ਼ਾ ਨਾਲ। ਠੀਕ ਹੈ ਜੀ।
ਬੱਚੇ ਦੇ ਭਵਿੱਖ ਲਈ ਸਾਰਾ ਕੁਛ ਚੰਗਾ ਇੱਥੇ ਕੀਤਾ ਜਾਂਦਾ।
ਠੀਕ ਹੈ ਜੀ।
ਸਾਰਾ ਸਟਾਫ ਮਿਹਨਤੀ ਹੈ ਜੀ।
ਜੀ।
ਬਹੁਤ ਵਧੀਆ, ਗੱਲਬਾਤ ਵੀ ਵਧੀਆ ਸੁਣਦੇ ਆ ਜੀ।
ਹੂੰ।
ਬੱਸਾਂ ਦਾ ਜਿਹੜਾ ਆਉਣ ਜਾਣ ਦਾ ਪ੍ਰਬੰਧ ਵੀ ਬਹੁਤ ਵਧੀਆ ਜੀ।
ਠੀਕ ਹੈ ਜੀ।
ਉਹਦੇ 'ਚ ਵੀ ਕੋਈ ਪਰੇਸ਼ਾਨੀ ਨਹੀਂ, ਦਿੱਕਤ ਨਹੀਂ।
ਠੀਕ ਹੈ ਜੀ।
ਹਾਂਜੀ।
Okay sir. ਕੀ ਨਾਮ ਹੈ ਜੀ ਆਪਣਾ?
ਕੁਲਦੀਪ ਕੌਰ ਵੀਰੇ।
ਕਿਹੜਾ ਪਿੰਡ ਹੈ ਜੀ?
ਢਿੱਲਵਾਂ ਕਲਾਂ।
ਠੀਕ ਹੈ। ਕਿੰਨੇ ਬੱਚੇ ਪੜ੍ਹਦੇ ਤੁਹਾਡੇ?
ਦੋ ਪੜ੍ਹਦੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਕਿਵੇਂ ਉਹਨਾਂ ਦੀ ਸਟੱਡੀ ਚੱਲਦੀ ਪਈ ਹੈ?
ਵਧੀਆ ਚੱਲਦੀ ਜੀ।
ਕਿਵੇਂ ਲੱਗਾ ਤੁਹਾਨੂੰ ਸਕੂਲ?
ਸਕੂਲ ਸਾਨੂੰ ਬਹੁਤ ਵਧੀਆ ਲੱਗਿਆ।
ਠੀਕ ਹੈ। ਜਿਵੇਂ ਫ੍ਰੀ ਫੀਸ ਆ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਚਾਰਜ ਨਹੀਂ ਤੁਹਾਡੇ ਤੋਂ ਲਿਆ ਜਾਂਦਾ?
ਹਾਂਜੀ। ਨਹੀਂ ਜੀ, ਕੋਈ ਨਹੀਂ ਵੀਰ ਜੀ।
ਠੀਕ ਹੈ ਜੀ। ਜੋ ਇੱਥੇ ਟੀਚਰ ਆ ਉਹ ਵਧੀਆ ਸਟੱਡੀ ਕਰਵਾ ਰਹੇ ਆ?
ਹਾਂਜੀ, ਵਧੀਆ ਜੀ, ਨਾਲ ਬਾਕੀ ਗੁਰਸਿੱਖੀ ਦੇ ਨਾਲ ਜੋੜਦੇ, ਸਭ ਤੋਂ ਵਧੀਆ ਇਹ ਚੀਜ਼ ਹੈ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਮੈਮ?
ਹਰਪ੍ਰੀਤ ਕੌਰ ਜੀ।
ਕਿਹੜਾ ਪਿੰਡ ਤੁਹਾਡਾ?
ਢਿੱਲਵਾਂ ਕਲਾਂ ਜੀ।
ਠੀਕ ਹੈ। ਕਿੰਨੇ ਬੱਚੇ ਪੜ੍ਹਦੇ ਇੱਥੇ?
ਦੋ ਜੀ।
ਠੀਕ ਹੈ। ਤੇ ਕਿਵੇਂ ਚੱਲਦੀ ਪੜ੍ਹਾਈ?
ਬਹੁਤ ਵਧੀਆ ਪੜ੍ਹਾਈ ਹੈ ਜੀ।
ਸਕੂਲ ਕਿੱਦਾਂ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ।
ਠੀਕ ਹੈ। ਤੇ ਜੇਕਰ ਫੀਸ ਦੀ ਗੱਲ ਕਰੀਏ, ਬਿਲਕੁਲ ਫ੍ਰੀ ਹੈ ਇੱਥੇ?
ਹਾਂਜੀ, ਫੀਸ ਬਿਲਕੁਲ ਹੀ ਫ੍ਰੀ ਹੈ।
ਕੋਈ ਨਹੀਂ ਤੁਹਾਡੇ ਤੋਂ ਖਰਚਾ ਲਿਆ ਜਾਂਦਾ?
ਨਹੀਂ, ਕੋਈ ਵੀ ਨਹੀਂ ਲੈਂਦੇ।
ਠੀਕ ਹੈ ਜੀ। ਪੜ੍ਹਾਈ ਵਧੀਆ, ਸਟਾਫ ਵਧੀਆ ਇੱਥੋਂ ਦਾ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਵੀਰ?
ਢਿੱਲਵਾਂ ਕਲਾਂ ਜੀ।
ਕੀ ਨਾਮ ਤੁਹਾਡਾ?
ਕੁਲਵੰਤ ਸਿੰਘ ਜੀ।
ਠੀਕ ਹੈ। ਤੁਹਾਡੇ ਕਿੰਨੇ ਬੱਚੇ ਪੜ੍ਹਦੇ ਇੱਥੇ?
ਇੱਕ ਹੀ ਪੜ੍ਹਦਾ ਜੀ।
ਠੀਕ ਹੈ। ਕਿਹੜੀ ਕਲਾਸ 'ਚ?
ਸੱਤਵੀਂ 'ਚ ਜੀ।
ਠੀਕ ਹੈ। ਤੇ ਕਿਵੇਂ ਚੱਲਦੀ ਪੜ੍ਹਾਈ ਇੱਥੇ ਦੀ?
ਪੜ੍ਹਾਈ ਬਹੁਤ ਵਧੀਆ ਜੀ।
ਕਿਵੇਂ ਲੱਗਾ ਤੁਹਾਨੂੰ ਸਕੂਲ?
ਬਹੁਤ ਵਧੀਆ ਜੀ।
ਠੀਕ ਹੈ। ਤੇ ਜਿਵੇਂ ਵਧੀਆ ਸਟਾਫ ਕਿੱਦਾਂ ਲੱਗਾ?
ਬਹੁਤ ਬਹੁਤ ਵਧੀਆ ਲੱਗੇ ਸਰ। ਸਟਾਫ ਵੀ ਬਹੁਤ ਵਧੀਆ ਜੀ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡਾ ਬੱਚਾ ਇੱਥੇ ਪੜ੍ਹਦੇ ਆ? ਕਿੰਨੇ ਬੱਚੇ ਪੜ੍ਹਦੇ ਤੁਹਾਡੇ?
ਦੋ ਜੀ।
ਦੋ ਬੱਚੇ ਪੜ੍ਹਦੇ ਆ।
ਹਾਂਜੀ।
ਕਿਵੇਂ ਲੱਗੀ ਸਕੂਲ ਦੀ ਪੜ੍ਹਾਈ ਇੱਥੇ?
ਠੀਕ ਹੈ ਜੀ।
ਤੇ ਫੀਸ ਬਿਲਕੁਲ ਫ੍ਰੀ ਹੈ?
ਹਾਂਜੀ ਹਾਂਜੀ।
ਠੀਕ ਹੈ।
ਜੀ।
ਕੀ ਨਾਮ ਹੈ ਜੀ ਆਪਣਾ?
ਮਹਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਛੇਵੀਆਂ ਪਿੰਡ ਹੈ ਜੀ।
ਠੀਕ ਹੈ। ਕਿਹੜੀ ਕਲਾਸ 'ਚ ਬੱਚਾ ਪੜ੍ਹਦਾ?
ਛੇਵੀਂ ਕਲਾਸ 'ਚ ਹੈ ਜੀ।
ਕਿਵੇਂ ਪੜ੍ਹਾਈ ਚੱਲਦੀ ਹੈ?
ਵਧੀਆ ਚੱਲਦੀ ਹੈ ਜੀ।
ਠੀਕ ਹੈ। ਤੇ Sarkar-e-khalsa ਇੰਟਰਨੈਸ਼ਨਲ ਜਿਹੜਾ ਟਰਸਟ ਹੈ, ਫ੍ਰੀ ਵਿੱਦਿਆ ਦੇ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਪੜ੍ਹਾਈ ਚੱਲਦੀ ਹੈ ਜੀ। ਅਸੀਂ ਕਹਾਂਗੇ ਬੱਚੇ ਸਾਰੇ ਇੱਥੇ ਲਾਓ ਜੀ, ਬਹੁਤ ਵਧੀਆ ਪੜ੍ਹਾਈ ਹੈ ਜੀ।
ਠੀਕ ਹੈ। ਤੁਹਾਡੇ ਤੋਂ ਕੋਈ ਖਰਚਾ ਤਾਂ ਨਹੀਂ ਲਿਆ ਜਾਂਦਾ ਮਹੀਨਾਵਾਰ?
ਨਹੀਂ ਲਿਆ ਜਾਂਦਾ ਜੀ।
ਕੋਈ ਕੋਈ ਫੀਸ ਨਹੀਂ ਲਈ ਜਾਂਦੀ?
ਨਹੀਂ ਲਈ ਜੀ।
ਠੀਕ ਹੈ ਜੀ, thank you.
ਹਾਂਜੀ, ਠੀਕ।
ਮੇਰਾ ਨਾਮ ਅਵਨੀਤ ਕੌਰ ਹੈ। ਮੈਂ G G S Khalsa senior secondary school ਵਿੱਚ ਪਲੱਸ ਵਨ ਜਮਾਤ ਮੈਡੀਕਲ ਸਟਰੀਮ ਨਾਲ ਪੜ੍ਹ ਰਹੀ ਹਾਂ। ਇਸ ਸਕੂਲ ਵਿੱਚ ਬਹੁਤ ਵਧੀਆ ਪੜ੍ਹਾਈ ਕਰਵਾਈ ਜਾਂਦੀ ਹੈ। ਐਜੂਕੇਟਡ ਅਤੇ ਬਹੁਤ ਹੀ ਸਮਝਦਾਰ ਟੀਚਰ ਹਨ, ਜੋ ਕਿ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਹਨ ਅਤੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਕੰਸੈਪਟ ਵੀ ਸਮਝਾਉਂਦੇ ਹਨ। ਹਾਂਜੀ, ਕ ਪਹਿਲਾਂ ਤਾਂ ਇਕੱਲੀ ਵੈਨ ਫੀਸ ਸੀ, ਪਰ ਉਹ ਹੁਣ ਕਿਹਾ ਜਾ ਰਿਹਾ ਹੈ ਕਿ ਇੱਕ ਟਰੱਸਟ ਦੇ ਥਰੂ ਫੀਸ ਅਤੇ ਯੂਨੀਫਾਰਮ ਦਾ ਖਰਚਾ ਵੀ ਮਾਫ਼ ਕੀਤਾ ਜਾ ਰਿਹਾ ਹੈ।
ਐਜੂਕੇਟ ਪੰਜਾਬ ਵੱਲੋਂ।
ਹਾਂਜੀ।
ਅਤੇ ਸਰਕਾਰੀ ਖਾਲਸਾ ਜਿਹੜਾ ਇਹ ਟਰਸਟ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
Sarkar-e-khalsa ਟਰੱਸਟ ਵੱਲੋਂ ਵੀ ਸਾਡੀ ਬਹੁਤ ਹੈਲਪ ਕੀਤੀ ਗਈ ਹੈ। ਉਹਨਾਂ ਨੇ ਪ ਜਿਹੜਾ ਕਿ ਸਾਡੀ ਪੜ੍ਹਾਈ ਪੜ੍ਹਾਈ ਦਾ ਖਰਚਾ ਉਹ ਬਿਲਕੁਲ ਫਰੀ ਕੀਤਾ ਹੋਇਆ ਹੈ ਪਹਿਲਾਂ ਹੀ।
ਠੀਕ ਹੈ। ਅਤੇ ਜੇਕਰ ਇੱਥੇ ਸਟਾਫ ਦੀ ਗੱਲ ਕਰੀਏ, ਕਿੱਦਾਂ ਵਧੀਆ ਤਰੀਕੇ ਦੇ ਨਾਲ ਸਟੱਡੀ ਕਰਵਾ ਰਿਹਾ?
ਹਾਂਜੀ, ਸਟਾਫ ਬਹੁਤ ਵਧੀਆ ਹੈ।
ਠੀਕ ਹੈ। ਅਤੇ ਤੁਸੀਂ ਕੀ ਕਹਿਣਾ ਚਾਹੋਗੇ ਹੋਰ ਪੇਰੈਂਟਸ ਨੂੰ ਵੀ, ਬੱਚਿਆਂ ਨੂੰ?
ਹਾਂਜੀ, ਅਸੀਂ ਕਹਿਣਾ ਚਾਹੇ ਚਾਹਾਂਗੇ ਕਿ ਜਿੰਨੇ ਵੀ ਲੋੜਵੰਦ ਬੱਚੇ ਆ ਪ ਪੜ੍ਹਾਈ ਕਰਨ ਵਾਲੇ, ਉਹ ਇਸ ਪ੍ਰੋਜੈਕਟ ਨਾਲ ਜੁੜਨ ਅਤੇ ਸਕੂਲ ਵਿੱਚ ਆਪਣੇ ਬੱਚਿਆਂ ਦੀ ਐਡਮਿਸ਼ਨ ਕਰਵਾਉਣ।
ਮੇਰਾ ਨਾਮ ਅਭਿਜੋਤ ਸਿੰਘ ਹੈ ਅਤੇ ਮੈਂ ਸਿਕਸਥ ਕਲਾਸ 'ਚ ਪੜ੍ਹਦਾ ਹਾਂ ਜੀ।
ਜੀ। ਅਤੇ ਜੇਕਰ ਆਪਾਂ ਸਟੱਡੀ ਦੀ ਗੱਲ ਕਰੀਏ, ਇੱਥੇ ਕਿੱਦਾਂ ਦੀ ਸਟੱਡੀ ਹੈ?
ਅਤੇ ਸਟੱਡੀ ਬਹੁਤ ਵਧੀਆ ਜੀ, ਤਿੰਨੇ ਮੀਡੀਅਮ 'ਚ ਪੜ੍ਹਾਇਆ ਜਾਂਦਾ ਹੈ ਜੀ।
ਠੀਕ ਹੈ।
ਹਾਂਜੀ, ਸਟਾਫ ਬਹੁਤ ਵਧੀਆ, ਰਿਸਪੈਕਟਫੁਲ ਹੈ ਜੀ, ਸਭ ਤੋਂ ਮੇਨ ਤਾਂ ਜੀ।
ਟੀਚਰ? ਠੀਕ ਹੈ।
ਅਤੇ ਨਾਲੇ ਜੀ ਇਹ ਸਰਕਾਰੀ ਖਾਲਸਾ ਟਰੱਸਟ ਦਾ ਮੈਂ ਧੰਨਵਾਦੀ ਹੋਵਾਂਗਾ ਜੀ, ਜੋ ਫਰੀ ਐਜੂਕੇਸ਼ਨ ਦਿੰਦੇ ਆ ਜੀ ਲੋੜਵੰਦਾਂ ਨੂੰ, ਜਿਨ੍ਹਾਂ ਨੂੰ ਚਾਹੀਦੀ ਹੈ ਜੀ ਐਜੂਕੇਸ਼ਨ ਜੀ।
ਹੂੰ। ਠੀਕ ਹੈ, ਬਿਲਕੁਲ ਫ੍ਰੀ ਹੈ, ਤੁਹਾਨੂੰ ਕੋਈ ਵੀ ਮਹੀਨਾਵਾਰ ਕੋਈ ਫੀਸ ਨਹੀਂ?
ਹਾਂਜੀ ਹਾਂਜੀ, ਕੋ ਕੋਈ ਮਹੀਨਾਵਾਰ ਫੀਸ ਨਹੀਂ, ਕੋਈ ਐਡਮਿਸ਼ਨ ਫੀਸ ਨਹੀਂ ਜੀ, ਕੋਈ ਫੀਸ ਨਹੀਂ ਜੀ।
ਠੀਕ ਹੈ। ਅਤੇ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਸਟੱਡੀ ਕਰਵਾਈ ਜਾਂਦੀ ਹੈ?
ਹਾਂਜੀ, ਬਹੁਤ ਬਹੁਤ ਵਧੀਆ ਤਰੀਕੇ ਨਾਲ ਤਿੰਨੇ ਮੀਡੀਅਮ 'ਚ ਮੀਡੀਅਮ 'ਚ ਪੜ੍ਹਾਇਆ ਪੜ੍ਹਾਇਆ ਜਾਂਦਾ ਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਸੰਦੀਪ ਕੌਰ ਹੈ।
ਕਿਹੜੀ ਕਲਾਸ ਦੇ ਸਟੂਡੈਂਟ?
ਮੈਂ ਪਲੱਸ ਵਨ ਆਰਟਸ ਦੀ ਸਟੂਡੈਂਟ ਹਾਂ।
ਠੀਕ ਹੈ। ਅਤੇ ਕਿੱਦਾਂ ਦੀ ਇੱਥੇ ਪੜ੍ਹਾਈ ਚੱਲਦੀ ਹੈ?
ਬਹੁਤ ਵਧੀਆ ਵੀਰ ਜੀ ਇੱਥੇ ਪੜ੍ਹਾਈ।
ਜੀ।
ਬਹੁਤ ਹੀ ਬੱਚੇ ਮਤਲਬ ਫਰੀ ਕਰ ਗਰੀਬੀ ਕਰਕੇ ਇੱਥੇ ਫਰੀ 'ਚ ਪੜ੍ਹ ਰਹੇ ਨੇ।
ਠੀਕ ਹੈ।
ਬਹੁਤ ਹੀ ਵਧੀਆ ਟੀਚਰਸ ਨੇ, ਸਟਾਫ ਵੀ ਬਹੁਤ ਵਧੀਆ ਹੈ।
ਅਤੇ ਤੁਹਾਡੇ ਤੋਂ ਕੋਈ ਮਹੀਨਾਵਾਰ ਫੀਸ ਜਾਂ ਕੋਈ ਐਡਮਿਸ਼ਨ ਲਈ ਜਾਂਦੀ ਹੈ?
ਨਹੀਂ, ਕੋਈ ਵੀ ਕੋਈ ਫੀਸ ਨਹੀਂ ਲਈ ਜਾਂਦੀ ਜੀ।
ਅਤੇ ਸਟਾਫ ਜੋ ਟੀਚਰ ਵਗੈਰਾ ਵਧੀਆ ਤਰੀਕੇ ਨਾਲ ਸਟੱਡੀ ਕਰਵਾਉਂਦੇ ਆ?
ਹਾਂਜੀ, ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਆ ਜੀ। ਆਪਦੇ ਆਪਦੇ ਬੱਚੇ ਇਸ ਸਕੂਲ ਵਿੱਚ ਲਾਓ।
ਜੀ।
ਹਾਂਜੀ, ਇਸ ਸਕੂਲ ਦੀ ਪੜ੍ਹਾਈ ਬਹੁਤ ਹੀ ਵਧੀਆ ਹੈ।
ਠੀਕ ਹੈ। ਅਤੇ ਜਿਹੜੀ ਇਹ ਸਰਕਾਰੀ ਖਾਲਸਾ ਟਰਸਟ ਹੈ, ਵਧੀਆ ਕੰਮ ਕਰ ਰਹੀ ਹੈ?
ਹਾਂਜੀ, ਬਹੁਤ ਵਧੀਆ ਕਰ ਕੰਮ ਕਰ ਰਹੀ ਹੈ ਜੀ।
ਠੀਕ ਹੈ, thank you. ਕੀ ਨਾਮ ਆ ਆਪਣਾ?
ਮੇਰਾ ਨਾਮ ਹਰਮਨਜੋਤ ਸਿੰਘ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅੱਠਵੀਂ ਕਲਾਸ ਦੇ ਵਿਦਿਆਰਥੀ ਹਾਂ ਜੀ।
ਅਤੇ ਕਿਵੇਂ ਲੱਗਦੀ ਇੱਥੋਂ ਦੀ ਪੜ੍ਹਾਈ?
ਬਹੁਤ ਵਧੀਆ ਜੀ, ਬਹੁਤ ਹੀ ਸੋਹਣੀ ਅਤੇ ਬਹੁਤ ਹੀ ਚੰਗੀ ਹੈ ਵੀ ਚੰਗਾ।
ਠੀਕ ਹੈ ਜੀ, ਓਕੇ, thank you.